ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਕਾਂਗਰਸ ਦੇ ਇੱਕ ਹੋਰ ਸਾਬਕਾ ਮੰਤਰੀ ਤੇ ਸ਼ਿਕੰਜਾ ਕੱਸਣ ਦੀ ਤਿਆਰੀ, ਸੋਲਰ ਲਾਈਟ ਲਾਉਣ 'ਚ ਕੀਤਾ ਗਿਆ ਸੀ ਘੁਟਾਲਾ। ਇਸ ਨਾਲ ਵੱਡੀ ਖਬਰ ਸਾਹਮਣੇ ਆ ਰਹੀ। ਚੰਡੀਗੜ੍ਹ ਆਮ ਆਦਮੀ ਪਾਰਟੀ ਦੇ ਦੀ ਸਰਕਾਰੀ ਇੱਕ ਸਾਬਕਾ ਕਾਂਗਰਸ ਮੰਤਰੀ ਤੇ ਸ਼ਿਕੰਜਾ ਕੱਸਣ ਜਾ ਰਹੀ ਹੈ। ਇਹ ਮਾਮਲਾ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਵਿੱਚ ਸੋਲਰ ਲਾਈਟ ਲਗਾਉਣ ਨਾਲ ਸੰਬੰਧਿਤ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਨੂੰ ਇਸ ਸਬੰਧ ਵਿੱਚ ਸ਼ਿਕਾਇਤ ਪ੍ਰਾਪਤ ਹੋਈ ਸੀ ਅਤੇ ਜਿਸ ਤੋਂ ਬਾਅਦ ਦਿਹਾਤੀ ਵਿਕਾਸ ਅਤੇ ਪੰਚਾਇਤ ਵਿਭਾਗ ਨੇ ਤੇਈ ਪਿੰਡਾਂ ਵਿੱਚ ਇਸ ਦੀ ਜਾਂਚ ਕੀਤੀ ਅਤੇ ਜਿਸ ਜਾਂਚ ਦੌਰਾਨ ਕਈ ਖਾਮੀਆਂ ਸਾਹਮਣੇ ਆਈਆਂ। ਤੇਈ ਪਿੰਡਾਂ ਵਿੱਚ ਲਗਾ ਲਗਾਈਆਂ ਗਈਆਂ ਸੋਲਰ ਲਾਈਟਾਂ ਦੀ ਜਾਂਚ ਵਿੱਚ ਚੌਵੀ ਪੁਆਇੰਟ ਬਵੰਜਾ ਲੱਖ ਰੁਪਏ ਦਾ ਘੁਟਾਲੇ ਦੀ ਗੱਲ ਸਾਹਮਣੇ ਆਈ, ਜਦ ਕਿ ਹਾਲੇ ਚੁਤਾਲੀ ਪਿੰਡਾਂ ਦੀ ਜਾਂਚ ਹੋਣੀ ਬਾਕੀ ਹੈ। ਦਿਹਾਤੀ ਵਿਕਾਸ ਤੇ ਪੰਚਾਇਤ ਮੰਤਰੀ ਤਰਨਪ੍ਰੀਤ ਸੋਧ ਦਾ ਕਹਿਣਾ ਹੈ ਕਿ ਉਹ ਜਲਦ ਹੀ ਇਸ ਦਾ ਖੁਲਾਸਾ ਕਰਨਗੇ। ਜਾਣਕਾਰੀ ਅਨੁਸਾਰ ਵਿਭਾਗ ਜਾਂਚ ਵਿੱਚ ਬਹੁਤ ਦਿਲਚਸਪ ਜਾਣਕਾਰੀ ਸਾਹਮਣੇ ਆਈ ਹੈ, ਜਿਸ ਅਨੁਸਾਰ ਸੋਲਰ ਲਾਈਟ ਲਈ ਲਗਾਏ ਗਏ ਖੰਭੇ ਦੀ ਲਾਈਟ ਨੂੰ ਘਟਾ ਦਿੱਤਾ ਗਿਆ। ਇਸ ਦਾ ਮਤਲਬ ਹੈ ਕਿ ਖੰਭਾ ਲਗਾਉਣ ਲਈ ਜਿੰਨਾ ਬੇਸ ਬਣਾਉਣਾ ਬਣਾਇਆ ਜਾਣਾ ਸੀ, ਉਹ ਨਹੀਂ ਬਣਾਇਆ ਗਿਆ ਅਤੇ ਉੱਪਰੋਂ ਇੱਕ ਫੁੱਟ ਲੰਬਾਈ ਘੱਟ ਦਿੱਤੀ ਗਈ। ਜੇ ਖੰਭੇ ਦੀ ਲਾਈਟ ਗਿਆਰਾਂ ਫੁੱਟ ਰੱਖਣੀ ਸੀ ਤਾਂ ਦਾ ਉਸ ਨੂੰ ਦਸ ਫੁੱਟ ਹੀ ਰੱਖਿਆ ਗਿਆ। ਵਿਭਾਗੀ ਸੂਤਰਾਂ ਅਨੁਸਾਰ ਸੋਲਰ ਲਾਈਟ ਦੀ ਬੈਟਰੀ ਵਿੱਚ ਵੀ ਵੱਡਾ ਖੇਲ ਹੋਇਆ ਅਤੇ ਪਰ ਇਸ ਮਾਮਲੇ ਵਿੱਚ ਵਿਭਾਗ ਦੇ ਹੱਥ ਖਾਲੀ ਹਨ, ਕਿਉਂਕਿ ਜੋ ਸੋਲਰ ਲਾਈਟਾਂ ਲਗਾਈਆਂ ਗਈਆਂ ਸਨ, ਉਹਨਾਂ ਦੀ ਬੈਟਰੀਆਂ ਚੋਰੀ ਹੋ ਚੁੱਕੀਆਂ ਹਨ। ਵਿਭਾਗ ਦੀ ਹੁਣ ਤੱਕ ਦੀ ਜਾਂਚ ਵਿੱਚ ਕੋਈ ਪੁਰਾਣੀ ਬੈਟਰੀ ਨਹੀਂ ਮਿਲੀ। ਧੰਨਵਾਦ।